ਪ੍ਰਾਚੀਨ ਕਾਲ ਤੋਂ ਗੁਰੂ ਗੰਨ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਚ ਖੰਡਾ ਸ੍ਰੀ ਸਾਬ ਯ ਵਰਛਾ ਕੁਛ ਨਾ ਕੁਛ ਰੱਖ ਦਿੰਦੇ ਸਨ ਤਾਂ ਮੈਂ ਪਹਿਲੇ ਸਮਝਦਾ ਸੀ ਸਜਾਵਟ ਹੈ ਬਿਲਕੁਲ ਸਜਾਵਟ तमाम ਅਸਥਾਨਾਂ ਦੇ ਚ ਡੇਰਿਆਂ ਦੇ ਆਸ਼ਰਮਾਂ ਦੇ ਚ ਗੁਰੂ ਗੰਨ ਸਾਹਿਬ ਜੀ ਹਜ਼ੂਰੀ ਚ ਇੱਕ ਸ੍ਰੀ ਸਾਬ ਰੱਖ ਦਿੱਤੀ ਜਾਂ ਇੱਕ ਖੰਡਾ ਰੱਖ ਦਿੱਤਾ ਜਾਂ ਕੋਈ ਤੀਰ ਰੱਖ ਦਿੱਤੇ ਦੋ ਇਸ ਤਰ੍ਹਾਂ ਉਹ ਗੁਰਦੁਆਰੇ ਦੇਖਣ ਨੂੰ ਮਿਲਦਾ ਹੈ तमाम भारत ਦੇ ਮੈਂ ਸਮਝਦਾ ਸੀ ਇਹ ਸਜਾਵਟ ਹੈ ਲੇਕਿਨ ਆਪ ਦੀ ਗਿਆਤ ਲਈ ਅਰਜ਼ ਕਰਾਂ ਇਹ ਸਮਝ ਮੈਨੂੰ ਵੀ ਸੰ 84 ਚ ਪਈ ਉਸ ਤੋਂ ਪਹਿਲੇ ਨਹੀਂ ਹਾਲਾਤ ਕੁਝ ਇਸ ਢੰਗ ਦੇ ਬਣੇ ਮੈਨੂੰ کافی ਕੁ ਠੋਕਰਾ ਖਾਣੀਆਂ ਪਈਆਂ ਤੇ ਮੈਂ ਉਹਨਾਂ ਦੇ ਨਾਲ ਚ ਜਾ ਕੇ ਹਜ਼ੂਰ ਸਾਹਿਬ 15 20 ਦਿਨ ਰਹਿਣਾ ਜੋ ਹੈ ਬਣਾ ਲਿਆ ਭਈ ਇੱਥੇ ਰਹਿੰਦੇ ਆ 15 20 ਦਿਨ ਪ੍ਰਬੰਧਕ ਨੇ ਹੁਕਮ ਕਰ ਦਿੱਤਾ ਵੀ ਤੁਸੀਂ ਇਤਨੇ ਦਿਨ ਰਹਿਣਾ ਹੈ ਤਾਂ ਸਵੇਰੇ ਕਥਾ ਜ਼ਰੂਰ ਕਰੋ। ਭਾਵੇਂ ਮੈਂ ਉਹਨਾਂ ਨੂੰ ਕਹਿਣ ਲੱਗਾ ਵੀ ਨਹੀਂ। ਮੈਨੂੰ ਰੈਸਟ ਕਰਨ ਦੇ ਆਇਆ ਹਾਂ ਉਂਜੀ ਆਰਾਮ ਕਰਨਾ ਹੈ। ਤੇ ਪਿਛੋਕੜ ਗੱਲ ਦਉ ਨਾ ਵਿਚਾਰਿਆਂ ਨੂੰ ਨਾਮ ਪਤਾ ਤਾਂ ਮੈਂ ਕਥਾ ਫੇਰ ਸ਼ੁਰੂ ਕਰ ਦਿੱਤੀ। ਜਿਹੜੇ ਸੱਜਣ ਤੁਹਾਡੇ ਵਿੱਚੋਂ ਹਜ਼ੂਰ ਸਾਹਿਬ ਗਏ ਹੋਣਗੇ ਉਹਨਾਂ ਨੂੰ ਪਤਾ ਹੋਵੇਗਾ ਉਥੋਂ ਦੀ ਮਰਿਆਦਾ ਦਾ। ਅੰਦਰ ਜੋ ਅੰਗੀਠਾ ਸਾਹਿਬ ਹੈ ਉਤੇ ਸ਼ਾਸਤ੍ਰਾਂ ਦੀ ਸਜਾਵਟ ਹੈ ਸ਼ਾਸਤਰ ਅੰਮ੍ਰਿਤ ਵੇਲੇ ਕੀਰਤਨ ਆਰੰਭ ਹੋ ਜਾਂਦਾ ਹੈ ਔਰ ਗਾਜਬਨ 6:30 6 ਵਜੇ ਦਰਵਾਜ਼ੇ ਖੁੱਲਦੇ ਨੇ ਜੈਸੇ ਦਰਵਾਜ਼ੇ ਖੁੱਲਦੈਨ ਪਹਿਲੇ ਨਗਾਰੇ ਵੱਜਦੇ ਨੇ ਔਰ ਸੰਗਤਾਂ ਪ੍ਰਕਰਮਾ ਕਰਦੀਆਂ ਨੇ ਬਾਰ-ਬਾਰ ਪ੍ਰਕਰਮਾ ਕਰਦੀਆਂ ਨੇ ਵਾਰੀ ਵਾਰੀ ਗੇਟ ਖੁੱਲਦੇ ਨੇ ਪਹਿਲਾ ਦੂਜਾ ਤੀਜਾ ਚੌਥਾ ਇਸ ਤਰ੍ਹਾਂ ਵਾਰੀ ਵਾਰੀ ਦਰਵਾਜ਼ੇ ਖੁੱਲਦੇ ਨੇ ਔਰ ਸੰਗਤਾਂ ਪਰ ਕਰਮਾਂ ਕਰਦੀਆਂ ਨੇ ਵਿਚਾਰੇ ਦਰਵਾਜ਼ਿਆਂ ਤੇ ਮੱਥਾ ਟੇਕ ਕੇ ਫਿਰ ਅਰਦਾਸ ਹੁੰਦੀ ਏ ਫਿਰ ਸੰਗਤਾਂ ਬੈਠਦੀਆਂ ਨੇ ਹੁਕਮਨਾਮਾ ਹੁੰਦਾ ਹੈ ਫਿਰ ਰਾਗੀ ਸਿੰਘ ਬਦਲ ਜਾਂਦੇ ਨੇ ਦੂਜਾ ਜੱਥਾ ਬੈਠਦਾ ਹੈ ਉੱਥੋਂ ਦੀ ਇਹ ਰਿਆਦਾ ਔਰ ਉਸ ਜੱਥੇ ਦੀ ਕੀਰਤਨ ਦੀ ਸਮਾਪਤੀ ਤੋਂ ਬਾਅਦ ਕਥਾ ਹੁੰਦੀ ਏ ਉਦਾਸ ਕਰਦਾ ਰਿਆ ਸੀ ਮੈਂ ਕਿਤੇ ਅੰਮ੍ਰਿਤਵਿਲੇ ਬੈਠਾ ਜਾਣਾ ਰੋਜ਼ ਹੁੰਦਾ ਸੀ ਉਹ ਜਿਉਂ ਪ੍ਰਕਰਮਾ ਹੋਈ ਜੈਸੇ ਮੈਂ ਪ੍ਰਕਰਮਾ ਅਰੰਭ ਕੀਤੀ ਤੇ ਦਰਵਾਜ਼ਾ ਖੁੱਲ੍ਹਾ ਲੋਕਾਂ ਨੇ ਮੱਥਾ ਟੇਕਣਾ ਸ਼ੁਰੂ ਕੀਤਾ ਮੈਂ ਵੀ ਰੋਜ਼ ਟੇਕਦਾ ਸੀ ਪਰ ਅੱਜ ਤਰਕ ਪੈਦਾ ਹੋ ਗਈ ਮੈਂ ਕਿਤੇ ਸਾਹਮਣੇ ਪਿਸਟਲ ਨੇ ਟੋਪੀਦਾਰ ਬੰਦੂਕਾਂ ਨੇ ਬਰਛੇ ਨੇ ਨਿਜ਼ੇ ਨੇ ਤਲਵਾਰਾਂ ਨੇ ਇਹਨਾਂ ਨੂੰ ਮੱਥਾ ਟੇਕੀ ਇਹ ਕੋਈ ਸਾਡੇ ਗੁਰੂ ਨੇ ਇਹ ਕਹਿ ਨਾ ਜਾਨੋ ਤਰਕ ਬੁੱਧੀ ਦੇ ਮੁਤਾਬਕ ਤਰਕ ਪੈਦਾ ਹੋ ਗਈ ਅਕਲ ਅੱਗੇ ਆ ਗਈ ਸ਼ਰਧਾ ਪਿੱਛੇ ਰਹਿ ਗਈ ਮੈਂ ਕਿ ਹੱਦ ਹੋ ਗਈ ਪਿਸਤਲ ਨੂੰ ਕਿਉਂ ਮੱਥਾ ਟੇਕੀ ਕਿ ਬੰਦੂਕ ਨੂੰ ਕਿਉਂ ਮੱਥਾ ਟੇਕੀ ਕੋਈ ਸਾਡੇ ਗੁਰੂ ਇਸ ਤਰ੍ਹਾਂ ਦੀ ਬੜੀ ਪਰਬਲ ਤਰਕ ਪੈਦਾ ਹੋ ਗਈ ਤੇ ਮੈਂ ਸਾਹਮਣੇ ਖੜਾ ਹੋ ਗਿਆ ਮੈਂ ਪ੍ਰਕਰਮਾ ਵੀ ਛੋੜ ਦਿੱਤੀ ਸੋਚਾਂ ਚ ਪੈ ਗਿਆ ਮਨ ਉਸ ਵਕਤ ਵੇਸੀ ਸ਼ਬਦ ਦੇ ਪੁਜਾਰੀ ਆ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮੱਥਾ ਟੇਕਣ ਵਾਲੇ ਆ ਤੇ ਇਹ ਕਿ ਤੀਰਾਂ ਨੂੰ ਮੱਥਾ ਟੇਕਣਾ ਤਲਵਾਰਾਂ ਨੂੰ ਮੱਥਾ ਟੇਕਣਾ ਬਰਛਿਆਂ ਨੂੰ ਮੱਥਾ ਟੇਕਣਾ ਪਰ ਛੋਟੀਆਂ-ਛੋਟੀਆਂ ਟੋਪੀਦਾਰ ਬੰਦੂਕਾਂ ਨੂੰ ਮੱਥਾ ਟੇਕਣਾ ਪਿਸਟਲ ਪੈਣੇ ਇਹਨਾਂ ਨੂੰ ਮੱਥਾ ਟੇਕਣਾ ਤਰਕ ਪੈਦਾ ਹੋ ਗਿਆ ਪੁਜਾਰੀ ਸਿੰਘ ਵੀ ਸਾਹਮਣੇ ਬੈਠਾ ਮੈਂ ਦੇਖ ਰਿਹਾ ਸੀ ਹੱਸ ਵੀ ਪਿਆ ਵੀ ਸਿੰਘ ਦੇ ਅੰਦਰ ਇਸ ਗੈਨੀ ਸਿੰਘ ਦੇ ਅੰਦਰ ਕੋਈ ਤਰਕ ਜ਼ਰੂਰ ਪੈਦਾ ਹੋਈ ਪਰ ਕਰਮਾ ਹੋਈ ਅਰਦਾਸਾ ਹੋਇਆ ਹੁਕਮਨਾਮਾ ਹੋਇਆ ਸੰਤਾ ਬੈਠ ਗਈਆਂ ਮੈਂ ਵੀ ਬੈਠ ਕੇ ਰਾਗੀ ਜੱਥਾ ਬਦਲੇ ਤੇ ਰਾਗੀ ਜੱਥੇ ਨੇ ਇਹ ਸ਼ਬਦ ਅਰੰਭ ਕੀਤਾ کرپان کھڑک تبک تبر ار تیر سہب سروئی سہتی یہی ہمارے پیر یہ کنڈا یہ سہتی اے تو اے بندوق اے تلوار اے نیزہ اے برچہ اے میرے پیر نے میرے گرو نے اے میرے مرشد نے بس ایک دم دماغ سوچنا چاہیے ਮੁਰਸ਼ਦ ਪੀਰ ਬਸ ਉਤੋਂ ਹੀ ਖਿਆਲ ਮੇਰੇ ਬਣੇ ਸਿੱਖ ਦਾ ਜਨਮ ਹੋਇਆ ਹੈ ਸ਼ਬਦ ਦੇ ਵਿਚਾਰ ਤੋਂ ਸਿੰਘ ਦਾ ਜਨਮ ਹੋਇਆ ਹੈ ਗੁਰੂ ਦੀ ਤਲਵਾਰ ਤੋਂ ਜਿਸ ਤੋਂ ਜਨਮ ਹੁੰਦਾ ਹੈ ਉਸ ਦਾ ਮੁਰਸ਼ਦ ਹੁੰਦਾ ਹੈ ਸ਼ਬਦ ਤੋਂ ਜਨਮ ਹੋਇਆ ਸਿੱਖ ਦਾ ਤੋਂ ਸਿੱਖ ਤੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕੇਗਾ ਸ਼ਬਦ ਨੂੰ ਮੱਥਾ ਟੇਕੇਗਾ ਸਿੰਘ ਦਾ ਜਨਮ ਹੋਇਆ ਸ਼ਸਤਰ ਨੂੰ ਤੇ ਇਹ ਤੇ ਸ਼ਸਤਰ ਨੂੰ ਮੱਥਾ ਟੇਕੇਗਾ ਫਿਰ ਮੈਨੂੰ ਸਮਝ ਆਈ ਕਿ ਸਾਰੇ ਗੁਰਦੁਆਰਿਆਂ 'ਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਪੀਰ ਕਿਉਂ ਰੱਖਦੇ ਨੇ ਖੰਡਾ ਕਿਉਂ ਰੱਖਦੇ ਨੇ ਛਰੀ ਸਾਹਿਬ ਕਿਉਂ ਰੱਖਦੇ ਨੇ ਦਰ ਸਿੰਘ ਕਿਸ ਨੂੰ ਮੱਥਾ ਟੇਕੇ ਸਿੰਘ ਤੇ ਸ਼ਸਤਰ ਨੂੰ ਮੱਥਾ ਟੇਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਾਣੀ ਆਪ ਸਾਰੀ ਥਾਂ ਬੇਨਤੀ ਕਰਦੇ ਨੇ ਜੋਦੜੀ ਕਰਦੇ ਨੇ ਔਰ ਜਿਤਨੀ ਬਾਣੀਆਂ ਬੇਨਤੀ ਦੇ ਰੂਪ ਵਿੱਚ ਪਰ ਇੱਕ ਥਾਂ ਤੇ ਕਹਿੰਦੇ ਨੇ ਮੇਰੀ ਬੇਨਤੀ ਨਹੀਂ ਮੇਰਾ ਹੁਕਮ ਹੈ ਬੇਨਤੀ ਨਹੀਂ ਜੋਦੜੀ ਨਹੀਂ ਹੁਕਮ ਹੈ ਪਰ ਇਹ ਮੇਰਾ ਹੁਕਮ ਮੰਨਣਾ ਹੀ ਪਏ ਮੈਂ ਹੈਰਾਨ ਸਾਰੀ ਬਾਣੀ ਦੇਚ ਬੇਨਤੀ ਤਰਲਾ ਜੋਦੜੀ ਲੱਗਨੇ ਕਿ ਇੱਕ ਥਾਂ ਤੇ ਕਹਿੰਦੇ ਨਹੀਂ ਮੇਰੀ ਅਗੇ ਇਹ ਬਚਨ ਨੇ ਪਾਤਸ਼ਾਹ ਦੇ ਅਹ ਮੋਰ ਆਗਿਆ ਸੁਨੋ ਤੁਮ ਪਿਆਰੇ ਬਿਨਾ ਸ਼ਸਤਰ ਕੇ ਸੰਦੇਵੋ ਨਾ ਦੀ ਰਾਰੇ ਤੇ ਮੇਰੀ ਆਗਿਆ ਹੈ ਤੇ ਮੇਰਾ ਹੁਕਮ ਹੈ ਬਿਨਾ ਸ਼ਸਤਰ ਤੇ ਬਿਨਾ ਕੇਸ ਤੋਂ ਮੈਨੂੰ ਦਰਸ਼ਨ ਨਾ ਦੇਣੇ ਮੇਰੇ ਕੋਲ ਨਾ ਆਉਣਾ ਬਿਲਕੁਲ ਇਨਕਾਰ ਬਿਲਕੁਲ ਇਨਕਾਰ ਤੋਂ ਇਹਨਾਂ ਦੀ ਮਹਾਨਤਾ ਤਾਂ ਹੁਣ ਮੈਂ ਤੁਹਾਡੇ ਸਾਹਮਣੇ ਰੱਖਣੀ ਹੈ ਬਿਲਕੁਲ ਇਨਕਾਰ بھی میرے کو آ گل ختم اور پھر کہیں میری جوجڑی نہیں ہے کوئی میری بینٹی نہیں ہے میرا حکم ہے مننا ہی تے گل ختم احر آ گیا سنو تم پیارے بنا شسر کے سنگ دیو نہ میں اس وقت کھڑا ہو گیا میں پرکرما آرمب کیتیاں جڑیاں پہلے پرکرما میں چھوڑ دیتی ہا. ਮਥਾ ਟੇਕ ਕੇ ਦਰਵਾਜ਼ੇ ਤੇ ਮੈਂ ਕਹ ਗੁਰੂ ਮੇਰੇ ਕੋਲ ਅਵੱਗਿਆ ਹੋ ਗਈ ਉਹਲ ਹੋ ਗਈ ਸਮਝ ਨਹੀਂ ਕਿ ਪਾਵਨ ਅੱਜ ਇਹ ਤੂੰ ਮੈਨੂੰ ਸਮਝ ਦਿੱਤੀ ਤੇ ਅੱਜ ਹੀ ਤਰਕ ਪੈਦਾ ਹੋ ਗਈ ਸੀ ਮੇਰੇ ਅੰਦਰ ਇਸ ਪਾਵਨ ਅਸਥਾਨ ਤੇ ਜਿੱਥੇ ਲੋਕੀ ਸ਼ਰਧਾ ਲੈ ਕੇ ਆਣਨ ਸ਼ਰਧਾ ਵਧਾ ਕੇ ਜਾਂਦੇ ਨੇ ਇੱਥੇ ਹੀ ਮੇਰੀ ਸ਼ਰਧਾ ਨੂੰ ਠੇਸ ਲੱਗੀ ਇੱਥੇ ਹੀ ਮੇਰੇ ਅੰਦਰ ਤਰਕ ਪੈਦਾ ਹੋਈ ਔਰ ધਨ ਗੁਰੂ ਗੋਬਿੰਦ ਸਿੰਘ ਐਕਲਗੀਦਰਪਤਾ ਤੂੰ ਆਪ ਹੀ ਇਸ ਪਰਕ ਨੂੰ ਦੂਰ ਕੀਤਾ ਹੈ। ਔਰ ਆਪ ਹੀ ਸਮਝ ਦਿੱਤੀ। ਮੈਂ ਪ੍ਰਕਰਮਾ ਅਰੰਭ ਕੀਤੀ ਨਾ ਉਹ ਦੇਖਣ ਵਾਲੇ ਵੀ ਹੈਰਾਨ ਸਨ ਜਦੋਂ ਪ੍ਰਕਰਮਾ ਹੋ ਰਹੀ ਸੀ ਉਹਨੋਂ ਤੇ ਕੰਬਖਤ ਖੜਾ ਰਿਹਾ ਤੇ ਹੁਣ ਪ੍ਰਕਰਮਾ ਪਿਆ ਕਰਦਾ। ਮੈਂ ਚਾਰ ਦਫਾ ਹੀ ਪ੍ਰਕਰਮਾ ਕੀਤੀ। 12 ਵਾਰ ਮੱਥਾ ਟੇਕਿਆ। ਆਪਣੀ ਭੁੱਲ ਬਖਸ਼ਾਈ। ਹਾਂ ਸਿੰਘ ਦਾ ਗੁਰੂ ਤੇ ਸ਼ਸਤਰ ਸਿੱਖ ਦਾ ਗੁਰੂ ਸ਼ਬਦ ਹੈ ਸਿੰਘ ਦਾ ਗੁਰੂ ਸ਼ਾਸਤਰ ਹੈ ਸਿੱਖ ਦਾ ਜਨਮ ਹੈ ਸ਼ਬਦ ਦੀ ਵਿਚਾਰ ਤੋਂ ਸਿੰਘ ਦਾ ਜਨਮ ਹੈ ਗੁਰੂ ਦੀ ਤਲਵਾਰ ਤੋਂ ਜੋ ਵਿਸਾਖੀ ਵਾਲੇ ਦਿਨ ਸ੍ਰੀ ਕੇਸ਼ਗੜ੍ਹ ਸਾਹਿਬ ਦੇ ਚ ਮਯਾਨ ਚੋਂ ਨਿਕਲੀ ਸੀ ਉੱਥੋਂ ਹੀ ਸਿੰਘ ਦਾ ਜਨਮ ਹੈ ਸਿੱਖ ਸਾਡੀ ਆਤਮਾ ਹੈ ਸਿੰਘ ਸਾਡਾ ਸਰੂਪ ਹੈ ਇੰਜ ਕਹੋ ਸਿੱਖ ਸਾਡਾ ਸੁਭਾਅ ਹੈ ਸਿੰਘ ਸਾਡਾ ਸਰੂਪ ਹੈ ਦੋ ਰੂਪੋਂ ਨੇ ਸੁਭਾਅ ਤੇ ਰੂਪ ਰੂਪ ਸਾਡਾ ਸਿੰਘ ਹੈ ਸੁਭਾਅ ਸਾਡਾ ਸਿੱਖ ਹੈ ਸਾਡੇ ਸੁਭਾਅ ਦੇ ਵਿੱਚ ਗੁਰੂ ਦੀ ਵਿਚਾਰ ਹੈ ਅਸੀਂ ਗੁਰੂ ਦੀ ਵਿਚਾਰ ਦੇ ਮੁਤਾਬਕ ਵਿਚਰਦੇ ਹਾਂ ਜਗਤ ਨਾਲ ਸੰਬੰਧ ਜੋੜਦੇ ਹਾਂ ਪਰ ਬਾਹਰੋਂ ਅਸੀਂ ਸਿੰਘ ਗੁਰੂ ਦੇ ਵਿਚਾਰਾਂ ਦੇ ਵਿੱਚ ਪ੍ਰੇਮ ਹੈ ਭਗਤੀ ਹੈ ਦਇਆ ਹੈ ਗਿਆਨ ਹੈ ਵਿਗਿਆਨ ਹੈ ਨਿਰਵੈਰਤਾ ਹੈ ਨਿਰਭੈਤਾ ਹੈ ਕਲਾ ਹੈ ਸੰਗੀਤ ਹੈ ਗੁਰੂ ਦੇ ਵਿਚਾਰਾਂ ਚ ਇਹ ਸਿੱਖ ਕੋਲ ਚਾਹੀਦਾ ਨਹੀਂ ਤੇ ਸਿੱਖ ਨਹੀਂ ਹੈ ਇਹ ਵੀ ਮੈਂ ਅਰਜ਼ ਕਰਾਂ ਜੇ ਪ੍ਰੇਮ ਨਹੀਂ ਹੈ ਭਗਤੀ ਨਹੀਂ ਹੈ ਦਇਆ ਨਹੀਂ ਹੈ ਨਿਰਵੈਰਤਾ ਨਹੀਂ ਹੈ ਨਿਰਭੈਤਾ ਨਹੀਂ ਹੈ ਸਿੱਖ ਨਹੀਂ ਹੈ ਸਿੱਖੀ ਸਿੱਖਿਆ ਗੁਰੂ ਵਿਚਾਰ ਉਹ ਸਿੱਖ ਹੈ ਜਿਹਦਾ ਗੁਰੂ ਦੀ ਵਿਚਾਰ ਤੋਂ ਜਨਮ ਹੋਇਆ ਜਦ ਅਸੀਂ ਕਹਿੰਨੇ ਆ ਨਾ ਇਹ ਫਲਾਣਾ ਬੰਦਾ ਬਦਲ ਗਿਆ ਕੀ ਬਦਲਿਆ ਹੱਥ ਪੈਰ ਬਦਲ ਗਏ ਨੇ ਮੂੰਹ ਮੱਥਾ ਬਦਲ ਗਿਆ ਕੁਝ ਵੀ ਨਹੀਂ ਬਦਲਿਆ ਵਿਚਾਰ ਬਦਲ ਗਏ ਨੇ ਸੋਚਣੀ ਬਦਲ ਗਈ ਸੋਚਣੀ ਦੇ ਬਦਲਦੇ ਆ ਸਭ ਕੁਝ ਬਦਲ ਜਾਂਦਾ ਹੈ ਕਹਿੰਦੇ ਆ ਤੇ ਮਨਮੁਖ ਹੁੰਦਾ ਸੀ ਗੁਰਮੁਖ ਹੋ ਗਿਆ ਤੇ ਜੋ ਹੁਣ ਗੁਰਮੁਖ ਹੋ ਗਿਆ ਤਾਂ ਕੋਈ ਮੋਰ ਦੇ ਪੰਖ ਲੱਗੇ ਨੇ ਜਦ ਮਨਮੁਖ ਸੀ ਤੇ ਸਿਰ ਦੇ ਤੇ ਕੋਈ ਸਿੰਘ ਲੱਗੇ ਹੋਏ ਸਨ ਨਹੀਂ ਵਿਚਾਰ ਬਦਲ ਗਿਆ ਸੋਚਣੀ ਬਦਲ ਗਈ ਹੈ ਅੰਦਰ ਦੀ ਦੁਨੀਆ ਬਦਲ ਗਈਏ ਮਨਮੁਖ ਹੁੰਦਾ ਸੀ ਗੁਰਮੁਖ ਹੋ ਗਿਆ ਪੁਰਾਣੇ ਟਕਸਾਲੇ ਉਦਾਸੀ ਤੇ ਨਿਰਵਲਿਆਂ ਕੋਲ ਜਦ ਆਸਥਾਨ ਆਉਂਦੇ ਸਨ ਪੰਜ ਫੀਸਦੀ ਨਿਰਮਲੇ ਇਹ ਉਦਾਸੀ ਪੈੜੇ ਨਿਕਲੇ ਅਸੇਵਨਾ ਕੋਲ ਗੁਰਦੁਆਰੇ ਖੋਲ੍ਹੇ ਸਿਰਫ ਪੰਜ ਫੀਸਦੀ ਪੈੜੇ ਸਨ ਮਨਪਨ ਨਰੇਣੂ ਵਰਗੇ ਸਾਰੇ ਨਹੀਂ ਸਕੇ ਇਹ ਵੀ ਮੈਰਜ਼ ਕਰਦੇ ਇੱਕ ਕਾਬਲ ਕੰਧਾਰ ਦੇ ਜੇ ਤੁਸੀਂ ਸਿੱਖ ਦੇਖਦੇ ਹੋ ਨਾ ਇਸੇ ਵੀ ਕਾਫੀ ਆਇਨ ਸਾਰਾ ਅਫਗਾਨਿਸਤਾਨ ਜੋ ਸਿੱਖ ਬਣਿਆ ਖੁਦਾਸੀਆਂ ਦਾ ਬਣਾਇਆ ਹੈ ਨਿਰਮਲਿਆਂ ਦਾ ਬਣਾਇਆ ਪਹਿਲੇ ਬਾਬਾ ਸ੍ਰੀ ਚੰਦ ਆਪ ਗਏ ਸ੍ਰੀ ਚੰਦ ਦਾ ਧੋਣਾ ਉੱਥੇ ਮੌਜੂਦ ਹੈ ਫਿਰ ਉਹਨਾਂ ਦੇ ਸ਼ਰਧਾਲੂ ਗਏ ਬਾਬਾ ਸ੍ਰੀ ਚੰਦੇ ਨਾਨਕ ਪੰਥ ਦਾ ਪ੍ਰਚਾਰ ਕਰਦੇ ਰਹੇ ਉੱਥੇ ਬੋਧ ਧਰਮ ਸੀ ਅੱਧੇ ਬੁੱਧੇ ਮੁਸਲਮਾਨ ਹੋ ਚੁੱਕੇ ਸਨ ਅੱਧੇ ਬੋਧੀ ਸਨ ਉਦਾਸੀਆਂ ਦੇ ਜਾਣ ਦੇ ਨਾਲ ਗੁਰਨਾਨਕ ਪੰਥ ਉਤੇ ਪ੍ਰਗਟ ਹੋਇਆ ਇਹ ਉਦਾਸੀਆਂ ਦੇ ਸਜਾਏ ਹੋਏ ਨੇ ਸਾਡੇ ਸਜਾਏ ਹੋਏ ਨਹੀਂ ਸਾਡੇ ਵਰਗੇ ਪ੍ਰਚਾਰਕਾਂ ਦੇ ਬਣਾਏ ਹੋਏ ਨੇ ਇਹ ਵੀ ਮਹਿਲਪਰ ਨਿਰਮਲਿਆਂ ਦੇ ਬਣਾਏ ਹੋਏ ਨੇ